ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਾਰੀਆਂ ਸਤਿਕਾਰਯੋਗ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਜਿਹੜੀਆਂ ਸੰਗਤਾਂ ਲਗਾਤਾਰ ਸਾਡੇ ਚੈਨਲ ਦੇ ਨਾਲ ਜੁੜੀਆਂ ਵੀਆਂ ਨੇ, ਉਹ ਲਗਾਤਾਰ ਸੇਵਾਵਾਂ ਕਰ ਰਹੀਆਂ ਨੇ ਨਗਰ ਦੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ, ਉਹਨਾਂ ਦੇ ਚੰਗੇ ਭਵਿੱਖ ਦੇ ਲਈ ਉਹ ਬੱਚਿਆਂ ਦਾ ਪੂਰਾ ਸਾਥ ਦੇ ਰਹੀਆਂ ਨੇ। ਸਭ ਬਹੁਤ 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 ਧੰਨਵਾਦ ਸਾਰੀਆਂ ਸੰਗਤਾਂ ਦਾ। ਦੂਜੇ ਨੰਬਰ ਤੇ ਬੇਨਤੀ ਆ ਕਿ ਜੋ ਅਸੀਂ ਹਰ ਵੀਡੀਓ ਦੇ ਵਿੱਚ ਇਹ ਕਹਿੰਦੇ ਹੁੰਦੇ ਹਾਂ ਵੀ ਤੁਸੀਂ ਸਾਡੀ ਸਾਰੀ ਵੀਡੀਓ ਪੂਰੀ ਦੇਖਿਓ ਅਤੇ ਅੱਗੇ ਵੀ ਸ਼ੇਅਰ ਕਰਿਓ, ਉਹ ਹੁਣ ਅਸੀਂ ਅੱਜ ਤੋਂ ਬਾਅਦ ਨਹੀਂ ਕਹਿਣਾ ਕਿਸੇ ਨੂੰ, ਕਿਉਂਕਿ ਜਦੋਂ ਆਪਣੀ ਨੀਤਾਂ ਸਹੀ ਹੋਣ, ਆਪਣੇ ਰਾਹ ਸਹੀ ਹੋਣ, ਤਾਂ ਪਰਮਾਤਮਾ ਆਪਣਾ ਸਾਥ ਦੇਣ ਲੱਗ ਜਾਂਦਾ ਹੁੰਦਾ। ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਿਨਾਂ ਕੋਈ ਵੀਡੀਓ ਬਣਾਏ ਤੋਂ, ਬਿਨਾਂ ਯਾਨੀ ਕਿਸੇ ਨੂੰ ਕਹੇ ਤੋਂ ਅੱਜ ਜੋੜੀ ਆਈ ਆਪਣੇ ਗੁਰਦੁਆਰਾ ਸਾਹਿਬ ਵਿਖੇ। ਆ ਦੇਖੋ ਜੀ, ਆਹ ਪਈ ਆ ਜੋੜੀ, ਤੇ ਇਹ ਬੱਚੇ ਅਰਵਿੰਦਰ ਸਿੰਘ ਵਾਸਤੇ ਗੁਪਤ ਗੁਪਤ ਦਾਨ ਮਹਾ ਕਲਿਆਣ ਇੱਕ ਪਰਿਵਾਰ ਵੱਲੋਂ, ਉਹ ਵੀ ਬਾਹਰਲੇ ਪਿੰਡ ਦਾ ਵੱਲੋਂ, ਬਾਹਰਲੇ ਪਿੰਡ ਦਾ ਪਰਿਵਾਰ ਵੱਲੋਂ ਹੈ ਜੀ।
ਮੋਗਾ ਜ਼ਿਲ੍ਹਾ।
ਹਾਂਜੀ, ਮੋਗੇ ਜ਼ਿਲ੍ਹੇ ਤੋਂ ਜੀ, ਮੋਗੇ ਜ਼ਿਲ੍ਹੇ ਤੋਂ ਇਹ ਜੋੜੀ ਆਈ ਹੈ ਜੀ। ਤੇ ਇਸ ਬੱਚੇ ਦੀ ਮਿਹਨਤ ਨੂੰ ਦੇਖਦੇ ਹੋਇਆਂ, ਕਿਉਂਕਿ ਉਸ ਇਸ ਤੋਂ ਇਲਾਵਾ ਜਿਹੜਾ ਆਪਾਂ ਆਪਾਂ ਦੇਖਦੇ ਹਾਂ ਗੁਰੂ ਘਰਾਂ ਦੇ ਵਿੱਚ ਹਾਰਮੋਨੀਅਮ ਹੁੰਦੇ ਆ, ਉੱਥੇ ਜੋੜੀ ਵੀ ਜ਼ਰੂਰ ਹੁੰਦੀ ਆ, ਤੇ ਜੋੜੀ ਦੀ ਲੋੜ ਸੀਗੀ ਤੇ ਜੋੜੀ ਵੀ ਹਾਜ਼ਰ ਆ ਜੀ। ਉਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਰੀ ਸੰਗਤ ਦਾ ਧੰਨਵਾਦ ਜੀ। ਪ੍ਰਮਾਤਮਾ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖੇ ਪਰਿਵਾਰਕ ਮੈਂਬਰਾਂ ਤੇ, ਚੜ੍ਹਦੀ ਕਲਾ ਵਿੱਚ ਰੱਖੇ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ੇ ਜੀ। ਕਿਉਂਕਿ ਜ਼ਰੂਰੀ ਹੁੰਦਾ ਜੀ, ਜਦੋਂ ਆਪਾਂ ਕਿਸੇ ਰਾਹ 'ਤੇ ਤੁਰਦੇ ਹਾਂ, ਕਿਸੇ ਚੰਗੇ ਰਾਹ 'ਤੇ ਤੁਰਦੇ ਹਾਂ, ਤਾਂ ਫਿਰ ਉਹ ਬੰਦਾ ਬਹੁਤ ਤਰੱਕੀ ਕਰਦਾ ਜੀ। ਉਹ ਪਰਿਵਾਰ ਵੀ, ਉਹ ਇਨਸਾਨ ਵੀ ਜਿਹੜਾ ਰਾਹ 'ਚ ਤੁਰਦਾ ਹੁੰਦਾ, ਅਤੇ ਜਿਹੜਾ ਉਹਦੇ ਲੋਕ ਸਹਾਇਤਾ ਕਰਦੇ ਆ, ਉਹ ਵੀ ਉਨੀ ਹੀ ਤਰੱਕੀ ਕਰਦੇ ਨੇ। ਪਰਮਾਤਮਾ ਆਪ ਸਹਾਈ ਹੁੰਦਾ ਜੀ। ਅਤੇ ਜਿੱਥੇ ਰਵਿੰਦਰ ਸਿੰਘ ਵਰਗੇ ਅਨੇਕਾਂ ਬੱਚੇ ਇੱਥੇ ਆਉਂਦੇ ਨੇ ਹਾਰਮੋਨੀਅਮ ਸਿੱਖਣ, ਤੇ ਉਹਨਾਂ ਨੂੰ ਬੇਨਤੀ ਹੁਣ ਜੋੜੀ ਵੀ ਤੁਹਾਡੀ ਹਾਜ਼ਰ ਹੋ ਚੁੱਕੀ ਜੀ। ਬਾਬਾ ਗੱਜਣ ਸਾਹਿਬ ਜੀ ਪ੍ਰਬੰਧਕ ਕਮੇਟੀ ਵੱਲੋਂ ਵੀ ਤੇ ਬਾਬਾ ਕਰਮਜੀਤ ਸਿੰਘ ਜੀ ਸਮੂਹ ਪਰਿਵਾਰ ਵੱਲੋਂ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸੇਵਾ ਕੀਤੀ ਹੈ ਜੀ। ਅੱਗੇ ਤੋਂ ਵੀ ਬੇਨਤੀ ਹੈ ਸੰਗਤਾਂ ਨੂੰ ਕਿ ਜ਼ਿੰਦਗੀ ਦੇ ਵਿੱਚ ਜਿੰਨਾ ਕੁ ਆਪਣੇ ਕੋਲ ਸਮਾਂ ਬਚਿਆ, ਉਹਦੇ ਵਿੱਚ ਜ਼ਰੂਰ ਆਪਾਂ ਨੂੰ ਨੇਕੀ ਦੇ ਕੰਮ ਕਰਨੇ ਚਾਹੀਦੇ, ਚੰਗੇ ਕੰਮ ਕਰਨੇ ਚਾਹੀਦੇ ਨੇ। ਹੋ ਸਕਦਾ ਕਦੇ ਤੁਹਾਡਾ ਇਹ ਕੀਤਾ ਕੰਮ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਲਈ ਮਦਦਗਾਰ ਹੋ ਸਕਦਾ। ਸੋ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੋ ਆਪਾਂ ਦਾਨ ਪੁੰਨ ਕਰੀਏ ਜਿੰਨਾ ਕੁ ਹੋ ਸਕਦਾ, ਆਪਣੇ ਹੱਦੋਂ ਵੱਧ ਬਾਹਰ ਜਾ ਕੇ ਨਹੀਂ, ਯਾਨੀ ਕਿ ਜਿੰਨਾ ਕੁ ਆਪਾਂ ਕਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ ਜੋੜੀ ਲਈ, ਪਰਿਵਾਰ ਦਾ। ਪਰਮਾਤਮਾ ਭਰਿਆ ਮਿਹਰਾਂ ਭਰਿਆ ਹੱਥ ਰੱਖੇ ਜੀ ਪਰਮਾਤਮਾ ਵਾਹਿਗੁਰੂ, ਤੰਦਰੁਸਤੀ ਬਖਸ਼ੇ ਪਰਿਵਾਰਕ ਮੈਂਬਰਾਂ ਨੂੰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।